ਸੋ ਦੋਸਤੋ, ਲੰਡਨ ਦੇ ਵਿੱਚ ਸੰਗਰੂਰ ਦਾ ਨਾਮ ਬੜਾ ਗੂੰਜਦਾ ਹੈ। ਸੰਗਰੂਰ ਦਾ ਨਾਮ ਗੂੰਜਦਾ ਇਸੇ ਸੂਰਮੇ ਦੇ ਕਰਕੇ। ਇਹਨਾਂ ਨੇ ਜਿਹੜਾ ਕੰਮ ਕੀਤਾ ਸੀਗਾ ਨਾ, ਉਸ ਤੋਂ ਸੰਗਰੂਰ ਜਿਹੜਾ ਚਰਚਾ ਦਾ ਵਿਸ਼ਾ ਬਣਿਆ ਸੀ ਪੂਰੇ ਲੰਡਨ ਦੇ ਵਿੱਚ, ਪੂਰੇ ਇੰਗਲੈਂਡ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ। ਸੋ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਸੁਨਾਮ ਦੇ ਵਿੱਚ। ਇੱਥੋਂ ਦੇ ਬਹੁਤ ਹੀ ਮਹਾਨ ਸੂਰਮੇ, ਕੌਮੀ ਯੋਧੇ ਹੋਏ ਨੇ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਜੀ। ਸੋ ਦੋਸਤੋ, ਉਹਨਾਂ ਦੇ ਆਪਾਂ ਘਰ ਦਿਖਾਉਣ ਦੇ ਲਈ ਅੱਜ ਤੁਹਾਨੂੰ ਪਹੁੰਚੇ ਹਾਂ ਸੁਨਾਮ ਦੇ ਵਿੱਚ। ਆਹ ਤੁਸੀਂ ਦੇਖ ਸਕਦੇ ਹੋ, ਦੋ ਰਸਤੇ ਨੇ। ਇਹ ਬੱਸ ਸਟੈਂਡ ਤੋਂ ਇੱਧਰੋਂ ਵੀ ਆਉਂਦਾ ਤੇ ਇੱਧਰੋਂ ਵੀ ਆਉਂਦਾ। ਉਹ ਸਾਹਮਣੇ ਮੈਂ ਵੀਰ ਨੂੰ ਕਹੂੰਗਾ ਬੋਰਡ ਦਿਖਾਇਆ ਜਾਵੇ। ਇਹ ਜਿਹੜਾ ਇੱਥੇ ਸਰਦਾਰ ਊਧਮ ਸਿੰਘ ਜੀ ਦਾ ਘਰ ਹੈ, ਦੇਖੋ ਇੱਥੇ ਲਿਖਿਆ ਹੋਇਆ ਜਨਮ ਸਥਾਨ ਕੌਮੀ ਸ਼ਹੀਦ ਸਰਦਾਰ ਊਧਮ ਸਿੰਘ ਜੀ। ਸੋ ਦੋਸਤੋ, ਇਹ ਇੱਥੇ ਜਿਹੜਾ ਸ਼ਹੀਦ ਊਧਮ ਸਿੰਘ ਜੀ ਦਾ ਜਨਮ ਹੋਇਆ ਸੀ, ਇੱਥੇ ਜਨਮ ਹੋਇਆ ਸੀ, ਇੱਥੇ ਉਹ ਪਲੇ। ਉਹਨਾਂ ਦੇ ਪਿਤਾ ਜੀ ਜਿਹੜੇ ਨੌਕਰੀ ਕਰਦੇ ਸੀਗੇ ਰੇਲਵੇ ਡਿਪਾਰਟਮੈਂਟ ਦੇ ਵਿੱਚ, ਸੋ ਉਹ ਇੱਥੇ ਜ਼ਿਆਦਾਤਰ ਰਹੇ ਆ। ਉਹਨਾਂ ਦੀ ਸੁਰਤ ਇਸ ਜਗ੍ਹਾ ਤੇ ਸੰਭਲੀ ਹੈ। ਉਹ ਸਾਹਮਣੇ ਉਹਨਾਂ ਦਾ ਹੈਗਾ ਘਰ, ਸ਼ਹੀਦ ਊਧਮ ਸਿੰਘ ਜੀ ਦਾ ਜਨਮ ਸਥਾਨ ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਹ ਸਾਹਮਣੇ ਹੈ। ਇਹ ਜਿਹੜੀ ਜਾਣਕਾਰੀ ਹੈ ਸ਼ਹੀਦ ਊਧਮ ਸਿੰਘ ਜੀ ਦੇ ਲਈ ਬਾਰੇ ਜਿਹੜੀ ਦਿੱਤੀ ਹੋਈ ਹੈ, ਇੱਥੇ ਲਿਖਿਆ ਹੋਇਆ, ਸ਼ਹੀਦ ਊਧਮ ਸਿੰਘ ਨੇ 13 ਅਪ੍ਰੈਲ 1919 ਵਿੱਚ ਜਲ੍ਹਿਆਂ ਵਾਲੇ ਬਾਗ਼ ਦੇ ਸਾਕੇ ਦਾ ਬਦਲਾ ਲੈਣ ਲਈ 13 ਮਾਰਚ 1940 ਵਿੱਚ ਮਾਈਕਲ ਓਡਵਾਇਰ ਨੂੰ ਕਤਲ ਕਰ ਜਨਰਲ ਡਾਇਰ ਨੇ ਨਿਹੱਥੇ, ਇਹ ਸਾਰੀਆਂ ਜਿਹੜੀਆਂ ਗੱਲਾਂ ਇੱਥੇ ਲਿਖੀਆਂ ਹੋਈਆਂ ਨੇਗੀਆਂ। ਸੋ ਉੱਪਰ ਦੇਖ ਸਕਦੇ ਹੋ ਤੁਸੀਂ, ਪੁਰਾਤਨ ਘਰ ਲਿਖਿਆ ਹੋਇਆ ਉਹਨਾਂ ਦਾ। ਤੇ ਆਹ ਦੇਖੋ, ਇਹਦੀ ਸਰਕਾਰ ਦੇ ਵੱਲੋਂ ਜਿਹੜੀ ਵਧੀਆ ਸਾਂਭ ਸੰਭਾਲ ਕੀਤੀ ਗਈ ਹੈ। ਸੋ ਇੱਥੇ ਜਿਹੜਾ ਉਹਨਾਂ ਦੇ ਬਾਰੇ ਪੂਰੀ ਜਿਹੜੀ ਜਾਣਕਾਰੀ ਹੈ, ਇਹ ਸਿਰਫ ਇੰਨੀ ਕੁ ਹੀ ਜਗ੍ਹਾ ਸੀ ਉਹਨਾਂ ਦੇ ਮਾਤਾ ਪਿਤਾ ਕੋਲੇ ਜਦੋਂ ਉਹ ਇੱਥੇ ਰਹਿੰਦੇ ਸੀਗੇ। ਤੇ ਆਹ ਤੁਸੀਂ ਦੇਖ ਸਕਦੇ ਹੋ, ਇੱਥੇ ਸਾਰੀਆਂ ਜਿਹੜੀਆਂ ਉਹਨਾਂ ਦੀਆਂ ਹੱਥ ਲਿਖਤਾਂ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਦੀਆਂ, ਉਹ ਹੱਥ ਲਿਖਤਾਂ ਇੱਥੇ ਮੌਜੂਦ ਨੇ। ਉਹਨਾਂ ਦੀਆਂ ਓਰੀਜਨਲ ਤਸਵੀਰਾਂ, ਯਾਨੀ ਕਿ ਜਿਹੜੀਆਂ ਅਸਲੀਅਤ ਦੇ ਵਿੱਚ ਹੈਗੀਆਂ ਸੀਗੀਆਂ, ਹਕੀਕਤ ਦੇ ਵਿੱਚ ਉਸ ਵਕਤ ਅਖਬਾਰਾਂ ਦੇ ਵਿੱਚ ਛਪੀਆਂ ਹੋਈਆਂ ਨੇਗੀਆਂ, ਉਹ ਸਾਰੀਆਂ ਤਸਵੀਰਾਂ ਇੱਥੇ ਲੱਗੀਆਂ ਹੋਈਆਂ ਨੇ। ਆਜ਼ਮ ਸਰਦਾਰ ਊਧਮ ਸਿੰਘ ਜੀ ਦੀ ਜਦੋਂ ਉਹਨਾਂ ਨੂੰ ਉੱਥੇ ਲੰਡਨ ਦੇ ਵਿੱਚ ਕੈਦ ਕਰ ਲਿਆ ਗਿਆ, ਕਿਉਂਕਿ ਉਹ ਜਨਰਲ ਡਾਇਰ ਨੂੰ ਜਿਹੜਾ ਮਾਈਕਲ ਓਡਵਾਇਰ ਨੂੰ ਮਾਰ ਕੇ ਉੱਥੋਂ ਭੱਜੇ ਨਹੀਂ ਸੀਗੇ, ਉਹ ਭੱਜੇ ਨਹੀਂ ਸੀਗੇ ਤੇ ਉਹਨਾਂ ਨੇ ਆਪਣੇ ਆਪ ਨੂੰ ਸਰੈਂਡਰ ਕੀਤਾ ਸੀ। ਤੇ ਉਦੋਂ ਬਾਅਦ 'ਚ ਉਹ ਜੇਲ੍ਹ ਸ਼ਿਫਟ ਕੀਤੇ ਗਏ, ਤਾਂ ਉਹਨਾਂ ਦੇ ਵੱਲੋਂ ਜਿਹੜੀਆਂ ਜੇਲਰ ਨੂੰ ਚਿੱਠੀਆਂ ਲਿਖੀਆਂ ਗਈਆਂ, ਉਹ ਇੱਥੇ ਮੌਜੂਦ ਨੇ। ਉਹ ਚਿੱਠੀਆਂ ਉਹਨਾਂ ਦੇ ਵੱਲੋਂ ਇੰਗਲਿਸ਼ ਦੇ ਵਿੱਚ ਲਿਖੀਆਂ ਗਈਆਂ ਸੀ, ਅੰਗਰੇਜ਼ੀ ਦੇ ਵਿੱਚ, ਤੇ ਕਿਉਂਕਿ ਕਈ ਭਾਸ਼ਾਵਾਂ ਤੋਂ ਜਾਣੂ ਸੀਗੇ, ਉਰਦੂ, ਇੰਗਲਿਸ਼ ਸਾਰੀਆਂ ਉਹ ਜਾਣਦੇ ਸੀ। ਉਹ ਸਾਰੀਆਂ ਲਾਈਨ ਵਾਈਜ਼ ਇੱਥੇ ਯਾਨੀ ਕਿ ਉਹਨਾਂ ਨੂੰ ਟਰਾਂਸਲੇਟ ਕਰਕੇ ਹੱਥ ਲਿਖਤਾਂ ਦੇ ਜਿਹੜੀਆਂ ਬਣਾ ਕੇ ਉੱਥੇ ਲਿਖਿਆ ਗਿਆ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ, 1, 2, 3, ਉਹ ਤੀਸਰੇ ਨੰਬਰ ਦੀ ਆ, ਉਹ ਚੌਥੇ ਨੰਬਰ ਦੀ ਚਿੱਠੀ ਆ, ਦੋ ਭਾਗਾਂ ਦੇ ਵਿੱਚ ਲਿਖੀ ਹੋਈ ਆ, ਤੇ ਆਹ ਪੰਜਵੇਂ ਨੰਬਰ ਦੀ ਆ, ਇਹਦੇ 'ਚ ਵੀ ਸ਼ਹੀਦ ਊਧਮ ਸਿੰਘ ਜੀ ਦੀ ਫੋਟੋ ਜਿਹੜੀ ਦਿੱਤੀ ਗਈ ਹੈ ਉਸ ਵਕਤ। ਤੇ ਆਹ ਛੇਵੇਂ ਨੰਬਰ ਦੀ ਹੈ, ਛੇਵੇਂ ਨੰਬਰ ਦਾ ਦੂਸਰਾ ਭਾਗ ਆ ਗਿਆ, ਠੀਕ ਹੈ। ਉਸ ਤੋਂ ਬਾਅਦ ਦੇ ਵਿੱਚ ਇੱਥੇ ਇਦਾਂ ਸਾਰੀਆਂ ਲਾਈਨ ਵਾਈਜ਼ ਜਿਹੜੀਆਂ ਚਿੱਠੀਆਂ ਨੇਗੀਆਂ ਮੌਜੂਦ ਨੇਗੀਆਂ, ਜਿਹੜੀਆਂ ਕਿ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਜੀ ਨੇ ਆਪਣੇ ਆਪ ਲਿਖੀਆਂ ਹੋਈਆਂ ਨੇ। ਆਹ ਜਿਹੜੀ ਤਸਵੀਰ ਹੈ, ਇਹ ਤੁਸੀਂ ਦੇਖ ਸਕਦੇ ਹੋ ਕਿ ਇਹ 13 ਜੁਲਾਈ 1974 ਦੀ ਹੈ, ਜਿਹਦੇ ਵਿੱਚ ਸਾਡੇ ਗਿਆਨੀ ਜੈਲ ਸਿੰਘ ਜੀ ਜਿਹੜੇ ਉਹ ਸ਼ਹੀਦ ਊਧਮ ਸਿੰਘ ਜੀ ਦੇ ਜਿਹੜੇ ਭੈਣ ਸੀਗੇ, ਭੈਣ ਆਸ ਕੌਰ ਨੂੰ ਸਨਮਾਨਿਤ ਕਰਦੇ ਹੋਏ ਨੇ। ਤੇ ਇਹ ਤਸਵੀਰ ਦੋਸਤੋ ਇਸੇ ਕਮਰੇ ਦੀ ਹੈ। ਆਹ ਤੁਸੀਂ ਦੇਖ ਸਕਦੇ ਹੋ, ਜਿਹੜੀ ਉਹ ਗਿਆਨੀ ਜੀ ਦੀ ਪਰਲੇ ਪਾਸੇ ਜਿਹੜੀ ਅਲਮਾਰੀ ਚਮਕ ਰਹੀ ਹੈ ਨਾ, ਉਹ ਆਹ ਅਲਮਾਰੀ ਹੈ। ਇਸ ਜਗ੍ਹਾ ਤੇ ਖੜ ਕੇ ਇਹ ਫੋਟੋ ਜਿਹੜੀ ਕੀਤੀ ਗਈ ਹੈ, ਇਸ ਜਗ੍ਹਾ ਤੇ ਖੜ ਕੇ ਇਹ ਫੋਟੋ ਕੀਤੀ ਗਈ ਹੈ ਇਸ ਅਲਮਾਰੀ ਦੀ। ਤਸਵੀਰ ਹੈ, ਇਹ ਸ਼ਹੀਦ ਊਧਮ ਸਿੰਘ ਜੀ ਦੀ ਜਿਹੜੀ ਅਸਲੀ ਤਸਵੀਰ ਹੈ, ਜਦੋਂ ਕਿ ਉਹ ਲੰਡਨ ਦੇ ਵਿੱਚ ਕੈਦ ਕਰੇ ਗਏ। ਸੋ ਉਸ ਤੋਂ ਜਿਹੜਾ ਅਗਲੇ ਪੜਾਅ ਦੇ ਵਿੱਚ ਫੋਟੋ ਆਉਂਦੀ ਹੈ, ਉਹ ਉਹਨਾਂ ਨੇ ਜਦੋਂ ਭੇਸ ਬਦਲਾਇਆ ਸੀਗਾ, ਉਹ ਫੋਟੋ ਹੈ, ਜਦੋਂ ਕਿ ਉਹ ਲੰਡਨ ਦੇ ਵਿੱਚ ਉਹ ਭੇਸ ਬਦਲਾ ਕੇ ਪਹੁੰਚੇ ਸੀਗੇ, ਉਹ ਫੋਟੋ ਹੈ। ਤੇ ਉਸ ਤੋਂ ਬਾਅਦ ਦੇ ਵਿੱਚ ਆਹ ਜਿਹੜੀਆਂ ਤਸਵੀਰਾਂ ਨੇਗੀਆਂ, ਇਹ ਜਿਹੜੇ ਉੱਪਰ ਤੁਸੀਂ ਦੇਖ ਸਕਦੇ ਹੋ ਸ਼ਿਵ ਸਿੰਘ ਜੌਹਲ ਐਂਡ ਉਹਨਾਂ ਦੀ ਵਾਈਫ ਹੈ ਜਿਹੜੀ, ਉਹਨਾਂ ਨੇ ਉਹਨਾਂ ਦੀ ਜਿਹੜੀ ਮਦਦ ਕੀਤੀ ਸੀ ਸ਼ਹੀਦ ਊਧਮ ਸਿੰਘ ਦੀ। ਤੇ ਆਹ ਜਿਹੜੀ ਨੀਚੇ ਵਾਲੀ ਤਸਵੀਰ ਹੈ, ਇਹ ਉਸ ਵਕਤ ਉੱਥੇ ਗੁਰਪੁਰਬ ਮਨਾਇਆ ਗਿਆ ਸੀਗਾ, ਉਹ ਗੁਰਪੁਰਬ ਦੀ ਤਸਵੀਰ ਹੈ, ਜਿਹਦੇ ਵਿੱਚ ਉੱਪਰਲੀ ਲਾਈਨ ਦੇ ਵਿੱਚ ਉਹ ਟੋਪੀ ਵਾਲੇ ਸ਼ਹੀਦ ਊਧਮ ਸਿੰਘ ਜੀ ਜਿਹੜੇ ਚਮਕ ਰਹੇ ਨੇ। ਆਹ ਉਸ ਕੈਕਸਟਨ ਹਾਲ ਦੀ ਫੋਟੋ ਹੈ, ਜਿੱਥੇ ਕਿ ਉਹਨਾਂ ਨੇ ਗੋਲੀ ਚਲਾਈ ਸੀਗੀ ਤੇ ਜਲ੍ਹਿਆਂ ਵਾਲੇ ਬਾਗ਼ ਦਾ ਬਦਲਾ ਲਿਆ ਸੀਗਾ ਮਾਈਕਲ ਅਡਵਾਇਰ ਨੂੰ ਮਾਰ ਕੇ। ਆਹ ਤੁਸੀਂ ਦੇਖ ਸਕਦੇ ਹੋ, ਇਹ ਸਾਰੀਆਂ ਜਿਹੜੀਆਂ ਕਿਸੇ ਚਿੱਤਰਕਾਰ ਦੇ ਵੱਲੋਂ, ਇਹ ਪੇਂਟਿੰਗ ਸ਼ਹੀਦ ਊਧਮ ਸਿੰਘ ਜੀ ਦੀ ਬਣਾਈ ਗਈ ਹੈ।
ਬਣਾਈ ਗਈ ਹੈ
ਕਿਉਂਕਿ ਪਹਿਲਾਂ ਉਹ ਯਾਨੀ ਕਿ ਜਦੋਂ ਉੱਥੇ ਉਹਨਾਂ ਨੇ ਆਪਣਾ ਜਿਹੜਾ ਕੰਮ ਨੂੰ ਅੰਜਾਮ ਦੇ ਦਿੱਤਾ, ਜੋ ਉਹ ਸੋਚ ਕੇ ਤੁਰੇ ਸੀ, ਕਹਿੰਦੇ 21 ਸਾਲ ਪਿੱਛੋਂ ਜਿਹੜਾ ਉਹਨਾਂ ਨੇ ਬਦਲਾ ਲਿਆ ਸੀਗਾ। ਅਰਜਨ ਢਿੱਲੋਂ ਆਪਣੇ ਗਾਣਿਆਂ 'ਚ ਵੀ ਗਾਉਂਦਾ, ਕਹਿੰਦਾ ਜਿਹੜੇ 21 ਸਾਲ ਪਿੱਛੋਂ ਵੈਰੀ ਚੱਕ ਲਈਏ, ਜਿਹੜੇ ਡੱਬਾਂ ਦੇ ਨਾਲ ਲੱਗੇ ਅਸਲੇ ਉਹ ਕਿਤਾਬਾਂ ਦੇ ਵਿੱਚ ਰੱਖ ਲਈਏ। ਸੋ ਦੋਸਤੋ, ਉਹ ਇਸੇ ਮਹਾਨ ਸੂਰਮੇ ਦੀ ਗੱਲ ਜਿਹੜੀ ਕੀਤੀ ਗਈ ਹੈ ਉਸ ਗੀਤ ਦੇ ਵਿੱਚ। ਹੋਰ ਵੀ ਕਈ ਤਰ੍ਹਾਂ ਦੀਆਂ ਫਿਲਮਾਂ ਤੇ ਗੀਤ। ਲੰਡਨ ਦੇ ਵਿੱਚ ਸੰਗਰੂਰ ਦਾ ਨਾਂ ਬੜਾ ਗੂੰਜਦਾ ਹੈ। ਸੰਗਰੂਰ ਦਾ ਨਾਂ ਗੂੰਜਦਾ ਇਸੇ ਸੂਰਮੇ ਦੇ ਕਰਕੇ। ਇਹਨਾਂ ਨੇ ਜਿਹੜਾ ਕੰਮ ਕੀਤਾ ਸੀਗਾ ਨਾ, ਉਸ ਤੋਂ ਸੰਗਰੂਰ ਜਿਹੜਾ ਚਰਚਾ ਦਾ ਵਿਸ਼ਾ ਬਣਿਆ ਸੀ ਪੂਰੇ ਲੰਡਨ ਦੇ ਵਿੱਚ, ਪੂਰੇ ਇੰਗਲੈਂਡ ਦੇ ਵਿੱਚ। ਇੰਗਲੈਂਡ ਉਹ ਦੇਸ਼ ਹੈ, ਸੂਰਜ ਚੜ੍ਹਨ ਤੋਂ ਲੈ ਕੇ ਸੂਰਜ ਛਿਪਣ ਤੱਕ ਜਿਹਨੇ ਪੂਰੀ ਦੁਨੀਆ ਤੇ ਰਾਜ ਕੀਤਾ। ਉਹ ਜਿਹੜੀ ਉੱਥੋਂ ਦਾ ਜਿਹੜਾ ਰਾਜਾ ਸ਼ਾਹੀ ਕਲਚਰ ਸੀਗਾ, ਉੱਥੋਂ ਦੀ ਜਿਹੜੀ ਸਰਕਾਰ ਸੀ, ਉਹ ਇਸ ਸੂਰਮੇ ਨੇ ਹਿਲਾ ਕੇ ਰੱਖ ਦਿੱਤੀ ਸੀ। ਪੂਰੀ ਦੁਨੀਆ ਦੀਆਂ ਨਜ਼ਰਾਂ ਉਸ ਵਕਤ ਇੰਗਲੈਂਡ ਦੀ ਧਰਤੀ ਤੇ ਟਿਕੀਆਂ ਹੋਈਆਂ ਸੀ। ਉਸ ਵਕਤ ਮੀਡੀਆ ਦੇ ਵੀ ਇੰਨੇ ਸਾਧਨ ਨਹੀਂ ਸੀ, ਖਬਰਾਂ ਬਹੁਤ ਲੇਟ ਪਹੁੰਚਦੀਆਂ ਸੀਗੀਆਂ ਚਿੱਠੀਆਂ ਦੇ ਜ਼ਰੀਏ। ਪਰ ਇਸ ਸੂਰਮੇ ਨੇ ਉਸ ਵਕਤ ਇੰਨੀ ਧੱਕ ਪਾਈ ਸੀਗੀ ਇੰਗਲੈਂਡ ਦੀ ਧਰਤੀ ਤੇ ਕਿ ਜਿਹੜਾ ਪੂਰੀ ਦੁਨੀਆ ਦੇ ਵਿੱਚ ਨਾਂ ਗੂੰਜਣ ਲੱਗ ਗਿਆ। ਸੋ ਦੋਸਤੋ, ਇਸ ਵਕਤ ਆਪਾਂ ਸੁਨਾਮ ਤੋਂ ਜਿਹੜਾ ਮਾਨਸਾ ਰੋਡ ਤੇ ਖੜੇ ਆ। ਸੋ ਤੁਸੀਂ ਇਹ ਦੇਖ ਸਕਦੇ ਹੋ, ਇਸ ਸਾਈਡ ਤਾਂ ਹੈਗਾ ਸੁਨਾਮ, ਇਸ ਸਾਈਡ ਇਹ ਸੜਕ ਜਾਂਦੀ ਹੈ ਜਿਹੜਾ ਮੇਨ ਰੋਡ ਜਾਂਦਾ ਮਾਨਸਾ ਬਠਿੰਡੇ ਨੂੰ। ਸੋ ਇਸ ਸੜਕ ਦੇ ਉੱਪਰ ਸਥਿਤ ਹੈ ਜਿਹੜਾ ਸ਼ਹੀਦ ਊਧਮ ਸਿੰਘ ਸਮਾਰਕ ਬਣਿਆ ਹੋਇਆ। ਸੋ ਉਹਨਾਂ ਦੀ ਯਾਦ ਦੇ ਵਿੱਚ ਆਪਾਂ ਉੱਥੇ ਪਹੁੰਚੇ ਆ।
ਆਪਾਂ ਹੁਣ ਇੱਥੇ ਇਸ ਮਿਊਜ਼ੀਅਮ ਦੇ ਵਿੱਚ ਪਹੁੰਚੇ, ਜਿਹੜਾ ਕਿ ਪੰਜਾਬ ਸਰਕਾਰ ਦੁਆਰਾ ਜਿਹੜਾ ਬਾਅਦ ਦੇ ਵਿੱਚ ਬਣਾਇਆ ਗਿਆ, ਕਿਉਂਕਿ ਘਰ ਦੇ ਦਰਸ਼ਨ ਅਸੀਂ ਤੁਹਾਨੂੰ ਕਰਾ ਚੁੱਕੇ ਹਾਂ। ਸੋ ਦੋਸਤੋ, ਇੱਥੇ ਵੀ ਬੜੀਆਂ ਜਿਹੜੀਆਂ ਇੰਟਰਸਟਿੰਗ ਚੀਜ਼ਾਂ ਨੇਗੀਆਂ, ਉਹ ਮੌਜੂਦ ਨੇਗੀਆਂ। ਸੋ ਦੋਸਤੋ, ਜਿਵੇਂ ਕਿ ਅਸੀਂ ਤੁਹਾਨੂੰ ਦਿਖਾਈਏ ਕਿ ਜਿਹੜੀ ਆਹ ਆਟਾ ਚੱਕੀ ਹੈ, ਇਹ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਜੀ ਦੇ ਘਰ ਤੋਂ ਪ੍ਰਾਪਤ ਹੋਈ ਸੀ, ਜਿਹਨੂੰ ਇਸ ਵਕਤ ਇੱਥੇ ਰੱਖਿਆ ਗਿਆ। ਇੱਥੇ ਇਹ ਦੇਖੋ, ਤੁਸੀਂ ਇੱਥੇ ਲਿਖਿਆ ਹੋਇਆ ਵੀ ਦੇਖ ਸਕਦੇ ਹੋ ਕਿ ਇਹ ਚੱਕੀ ਉਹਨਾਂ ਦੇ ਸੁਨਾਮ ਦੇ ਜੱਦੀ ਘਰ ਤੋਂ ਪ੍ਰਾਪਤ ਕੀਤੀ ਗਈ ਹੈ। ਠੀਕ ਹੈ, ਤੇ ਹੁਣ ਦੋਸਤੋ ਅਗਲੀ ਗੱਲ ਜੇ ਆਪਾਂ ਕਰੀਏ ਤਾਂ ਉਹ ਇਹ ਸੰਦੂਕ ਹੈ। ਇਹ ਸੰਦੂਕ ਬੜੀ ਹੀ ਕਲਾਕਾਰੀ ਦੇ ਨਾਲ ਉਹਨਾਂ ਨੇ ਆਪ ਤਿਆਰ ਕੀਤਾ ਹੋਇਆ ਹੱਥੀਂ। ਸੋ ਤੁਸੀਂ, ਮੈਂ ਕੈਮਰਾਮੈਨ ਵੀਰ ਨੂੰ ਕਹੂੰਗਾ ਨਜ਼ਦੀਕ ਆ ਕੇ ਦਿਖਾਇਆ ਜਾਵੇ ਕਿਸ ਤਰ੍ਹਾਂ ਉਹਨਾਂ ਨੇ ਪੱਤੀਆਂ ਲਾ ਕੇ ਇਹਨੂੰ ਮੜ੍ਹਿਆ ਹੋਇਆ, ਯਾਨੀ ਕਿ ਇਹ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਜੀ ਦਾ ਆਪਣੇ ਆਪ ਤਿਆਰ ਕੀਤਾ ਹੋਇਆ ਸੰਦੂਕ ਆ। ਆਹ ਦੇਖੋ, ਅਸੀਂ ਤੁਹਾਨੂੰ ਖੋਲ੍ਹ ਕੇ ਵੀ ਦਿਖਾਵਾਂਗੇ ਕਿ ਲੱਕੜ ਨੂੰ ਪੱਤੀਆਂ ਲਾ ਕੇ ਮੇਖਾਂ ਦੇ ਨਾਲ ਕਿਸ ਤਰ੍ਹਾਂ ਮੜ੍ਹਿਆ ਗਿਆ, ਪੂਰੀ ਮਜ਼ਬੂਤੀ ਦੇ ਨਾਲ ਜਿੰਦਾ ਵੀ ਲੱਗਦਾ ਕੀਤਾ ਗਿਆ। ਸੋ ਦੋਸਤੋ, ਤੀਸਰੀ ਚੀਜ਼ ਜਿਹੜੀ ਹੋਰ ਵੀ ਇੰਟਰਸਟਿੰਗ ਆ, ਉਹ ਇਹ ਹੈ। ਸੋ ਤੁਸੀਂ ਆਹ ਜਿਹੜੀ ਚੀਜ਼ ਦੇਖ ਰਹੇ ਹੋ, ਇਹਨੂੰ ਚਰਖਾ ਲਿਖਿਆ ਗਿਆ ਇੱਥੇ ਉੱਪਰ ਜਿਹੜਾ ਲਿਖਿਆ ਗਿਆ ਨਾ, ਇਹ ਕਹਿੰਦੇ ਵੀ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਜੀ ਦਾ ਉਹ ਚਰਖਾ ਹੈ ਜਿਹਦੇ ਉੱਪਰ ਉਹ ਨਾੜੇ ਬੁਣਨ ਦਾ ਕੰਮ ਕਰਦੇ ਸੀਗੇ, ਕਿਉਂਕਿ ਉਹ ਜਿਵੇਂ ਕਿ ਆਪਾਂ ਤੁਹਾਨੂੰ ਕਹਿ ਸਕਦੇ ਹਾਂ ਕਿ ਉਹਨਾਂ ਦੇ ਪਿਤਾ ਸਰਦਾਰ ਟਹਿਲ ਸਿੰਘ ਜੀ ਤੇ ਮਾਤਾ ਜੀ ਦੀ ਜਿਹੜੀ ਮੌਤ ਹੋ ਗਈ ਸੀਗੀ, ਉਹ ਮੌਤ ਹੋਣ ਪਿੱਛੋਂ ਉਹਨਾਂ ਨੂੰ ਅੰਮ੍ਰਿਤਸਰ ਦੇ ਕਿਸੇ ਯਤੀਮਖਾਨੇ ਦੇ ਵਿੱਚ ਜਿਹੜਾ ਭਰਤੀ ਕਰਵਾਇਆ ਗਿਆ ਸੀਗਾ ਤੇ ਉੱਥੇ ਉਹ ਪਲੇ ਤੇ ਵੱਡੇ ਹੋਏ, ਯਾਨੀ ਕਿ ਸੁਰਤ ਉਹਨਾਂ ਦੀ ਸੁਨਾਮ ਦੇ ਵਿੱਚ ਸੰਭਲੀ ਸੀ, ਪਰ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਦਾ ਜਿਹੜਾ ਪਾਲਣ ਪੋਸ਼ਣ ਹੈ, ਉਹਨਾਂ ਦੀ ਜਿਹੜੀ ਪੜ੍ਹਾਈ ਹੈ, ਉਹ ਅੰਮ੍ਰਿਤਸਰ ਦੇ ਯਤੀਮਖਾਨੇ ਵਿੱਚ ਹੋਈ ਹੈ। ਸੋ ਹੁਣ ਜਿਹੜੀਆਂ ਮੈਂ ਤੁਹਾਨੂੰ ਕੁਛ ਕੁ ਤਸਵੀਰਾਂ ਦਿਖਾਊਂਗਾ, ਉਹ ਇਹ ਨੇਗੀਆਂ। ਸੋ ਦੋਸਤੋ, ਇਹ ਤਾਂ ਹੈਗੀ ਆ ਉੱਥੋਂ ਦੇ ਲੰਡਨ ਦੇ ਕੈਕਸਟਨ ਹਾਲ ਦੀ ਤਸਵੀਰ, ਤੇ ਆਹ ਉਹਨਾਂ ਦੀ ਆਪਣੇ ਇੱਕ ਦੋਸਤ ਨਾਲ ਤਸਵੀਰ ਹੈ, ਤੇ ਆਹ ਜਿਹੜੀ ਹੈਗੀ ਹੈ ਤਸਵੀਰ ਆ, ਇਹ ਸਰਕਾਰੀ ਹਾਈ ਸਕੂਲ ਸੁਨਾਮ ਵਿਖੇ 1933 ਦੀ ਹੈ ਇਹ ਤਸਵੀਰ। ਇਹਦੇ ਵਿੱਚ ਕਪਤਾਨ ਬਚਨ ਸਿੰਘ ਅਤੇ ਮਨਜੀਤ ਸਿੰਘ ਕਸ਼ਟ ਵਿਚਾਲੇ ਖੜ੍ਹੇ ਹਨ। ਕਪਤਾਨ ਬਚਨ ਸਿੰਘ ਦੀ ਗੋਦੀ ਵਿੱਚ ਬੈਠਾ ਉਹ ਰਘਬੀਰ ਸਿੰਘ ਹਨ। ਇਹ ਯਾਨੀ ਕਿ ਉਹਨਾਂ ਦੇ ਸ਼ਹੀਦ ਊਧਮ ਸਿੰਘ ਦੇ ਤਸਵੀਰ ਹੈਗੀ ਆ। ਤੇ ਆਹ ਜਿਹੜੀ ਤਸਵੀਰ ਹੈ, ਇਹ ਉਸ ਵਕਤ ਸ਼ਹੀਦ ਊਧਮ ਸਿੰਘ ਜੀ ਦੀ ਇੱਕ ਦੁਰਲੱਭ ਤਸਵੀਰ, ਜੋ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਸਮੇਂ ਗੁਰਦੁਆਰਾ ਸ਼ੈਫਰਡ ਬੁਸ਼ ਲੰਡਨ ਵਿੱਚ 1937 ਵਿੱਚ ਲਈ ਗਈ ਸੀ। ਇਸ ਤਸਵੀਰ ਵਿੱਚ ਉਹ ਸਭ ਤੋਂ ਉੱਪਰ ਵਾਲੀ ਕਤਾਰ ਵਿੱਚ ਖੜ੍ਹੇ ਹਨ। ਸੋ ਦੋਸਤੋ, ਇਸ ਤਸਵੀਰ ਦੇ ਵਿੱਚ ਆਹ ਜਿਹੜੇ ਟੋਪੀ ਵਾਲੇ ਨੇ, ਇਹ ਸਰਦਾਰ ਊਧਮ ਸਿੰਘ ਨੇ। ਆਹ ਟੋਪੀ ਵਾਲੇ, ਇਹ ਉਸ ਵਕਤ ਦੀਆਂ ਜਿਹੜੀਆਂ ਸਿੱਖ ਸੰਗਤਾਂ ਨੇ ਜਿਹੜੀਆਂ ਲੰਡਨ ਦੇ ਵਿੱਚ ਸੀਗੀਆਂ। ਸੋ ਆਹ ਉਹਨਾਂ ਦੇ ਘਰ ਦੀ ਤਸਵੀਰ ਇਸ ਮਿਊਜ਼ੀਅਮ ਦੇ ਵਿੱਚ ਲਾਈ ਗਈ ਹੈ। ਆਹ ਜਿਹੜੇ ਅਨਾਥ ਆਸ਼ਰਮ ਦੇ ਵਿੱਚ ਜਦੋਂ ਭਰਤੀ ਕੀਤਾ ਗਿਆ ਸੀਗਾ ਉਹਨਾਂ ਨੂੰ, ਉਹਦਾ ਜਿਹੜਾ ਉਹ ਰਜਿਸਟਰ ਦੀ ਜਿਹੜੀ ਕਾਪੀ ਹੈ, ਬਹੁਤ ਹੀ ਯਾਨੀ ਕਿ ਪੁਰਾਣੀ ਹੈ। ਆਹ ਦੇਖੋ, ਕੇਂਦਰੀ ਖਾਲਸਾ ਅਨਾਥ ਆਸ਼ਰਮ, ਇਹਦਾ ਪੁਤਲੀ ਘਰ ਅੰਮ੍ਰਿਤਸਰ ਵਿਖੇ ਪ੍ਰਵੇਸ਼ ਦਵਾਰ। ਇਹ ਯਾਨੀ ਕਿ ਉੱਥੋਂ ਦਾ ਜਿਹੜਾ ਅਨਾਥ ਆਸ਼ਰਮ ਹੈ।
ਸੋ ਦੋਸਤੋ, ਜਿਵੇਂ ਕਿ ਆਪਾਂ ਨੂੰ ਪਤਾ ਕਿ ਗੁਰੂ ਨਾਨਕ ਦੇਵ ਜੀ ਦੁਆਰਾ ਜਿਹੜਾ ਲੰਗਰ ਪ੍ਰਥਾ ਚਲਾਈ ਗਈ ਸੀਗੀ। ਸੋ ਜਿਵੇਂ ਕਿ ਸਾਡਾ ਪੰਜਾਬੀਆਂ ਦਾ ਜਿਹੜਾ ਪਹਿਲਾ ਯਾਨੀ ਕਿ ਇਹ ਕੰਮ ਹੁੰਦਾ ਹੈਗਾ ਕਿ ਅਸੀਂ ਲੰਗਰ ਜ਼ਰੂਰ ਤੇ ਬਾਣੀ, ਬਾਣਾ, ਪ੍ਰਸ਼ਾਦਾ ਇਹ ਅਸੀਂ ਜਿੱਥੇ ਵੀ ਗਏ ਉੱਥੇ ਲੈ ਕੇ ਗਏ ਹਾਂ। ਸੋ ਇਹ ਜਿਹੜੀ ਤਸਵੀਰ ਆ, ਬੜੀ ਹੀ ਰੌਚਕ ਤਸਵੀਰ ਹੈ ਇਹ। ਤੁਸੀਂ ਦੇਖ ਸਕਦੇ ਹੋ ਸ਼ਹੀਦ ਊਧਮ ਸਿੰਘ ਜੀ ਜਿਹੜੇ ਗੁਰੂ ਘਰ ਦੇ ਵਿੱਚ ਲੰਗਰ ਦੀ ਸੇਵਾ ਜਿਹੜੀ ਕਰ ਰਹੇ ਨੇ, ਇਸ ਤਸਵੀਰ ਦੇ ਵਿੱਚ ਨਜ਼ਰ ਆ ਰਹੇ ਨੇ। ਮੈਂ ਕੈਮਰਾਮੈਨ ਵੀਰ ਨੂੰ ਕਹੂੰਗਾ ਕਿ ਥੋੜ੍ਹਾ ਜਿਹਾ ਨੇੜੇ ਹੋ ਕੇ ਦਿਖਾਇਆ ਜਾਵੇ। ਸੋ ਕਿੰਨੀ ਸੋਹਣੀ ਜਿਹੜੀ ਤਸਵੀਰ ਆ ਉਹ ਲੱਗ ਰਹੀ ਹੈ, ਜਿਹਦੇ ਵਿੱਚ ਉਹ ਸਿਰ ਤੇ ਉੱਪਰ ਉਹਨਾਂ ਨੇ ਯਾਨੀ ਕਿ ਦਸਤਾਰ ਬੰਨ੍ਹੀ ਹੋਈ ਹੈ ਤੇ ਉਹ ਗੁਰੂ ਘਰ ਦੇ ਵਿੱਚ ਲੰਗਰ ਦੀ ਜਿਹੜੀ ਸੇਵਾ ਕਰ ਰਹੇ ਨੇ ਸ਼ਹੀਦ ਊਧਮ ਸਿੰਘ। ਸੋ ਆਹ ਜਿਹੜਾ ਦੂਸਰੇ ਪਾਸੇ ਆ, ਇਹ ਜਿਹੜੀਆਂ ਉਸ ਵਕਤ ਦੀਆਂ ਅਖਬਾਰਾਂ ਦੇ ਵਿੱਚ ਸੁਰਖੀਆਂ ਛਪੀਆਂ ਸੀਗੀਆਂ ਇੰਗਲੈਂਡ ਦੇ ਵਿੱਚ, ਜਦੋਂ ਸੂਰਮੇ ਨੇ ਇੰਗਲੈਂਡ ਦੀ ਧਰਤੀ ਦੇ ਉੱਪਰ ਜਲ੍ਹਿਆਂ ਵਾਲੇ ਬਾਗ਼ ਦਾ ਬਦਲਾ ਲਿਆ 21 ਸਾਲ ਪਿੱਛੋਂ, ਸੋ ਉਹ ਜਿਹੜੀਆਂ ਅਖਬਾਰਾਂ ਦੀਆਂ ਸੁਰਖੀਆਂ ਨੇ ਇਹ ਸਾਰੀਆਂ ਨੇਗੀਆਂ। ਡੇਲੀ ਮੇਲ ਵਗੈਰਾ ਜਿੰਨੇ ਵੀ ਅਖਬਾਰ ਸੀਗੇ, ਸਾਰੀਆਂ ਜਿਹੜੀਆਂ ਕਟਿੰਗਾਂ ਨੇਗੀਆਂ ਉਹ ਇੱਥੇ ਮੌਜੂਦ ਨੇਗੀਆਂ, ਜਿੰਨੀਆਂ ਖਬਰਾਂ ਸੀਗੀਆਂ ਉਸ ਵਕਤ ਇੰਗਲੈਂਡ ਦੇ ਵਿੱਚ ਛਪੀਆਂ ਸੀਗੀਆਂ। ਸੋ ਦੋਸਤੋ, ਆਹ ਜਿਹੜੀ ਤਸਵੀਰ ਹੈ ਇਹ ਉਦੋਂ ਦੀ ਤਸਵੀਰ ਹੈ ਜਦੋਂ ਉਹਨਾਂ ਨੂੰ ਉੱਥੋਂ ਕੈਕਸਟਨ ਹਾਲ ਦੇ ਵਿੱਚੋਂ ਗ੍ਰਿਫਤਾਰ ਕਰਕੇ ਲਿਜਾਇਆ ਗਿਆ 13 ਮਾਰਚ 1940 ਨੂੰ। ਸੋ ਤੁਸੀਂ ਦੇਖ ਸਕਦੇ ਹੋ ਜਦੋਂ ਮਾਈਕਲ ਓਡਵਾਇਰ ਨੂੰ ਗੋਲੀਆਂ ਮਾਰੀਆਂ ਸ਼ਹੀਦ ਊਧਮ ਸਿੰਘ ਜੀ ਨੇ, ਤਾਂ ਉਦੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਆਹ ਜਿਹੜੀ ਤਸਵੀਰ ਹੈ ਇਹ ਉਸ ਵਕਤ ਦੀ ਤਸਵੀਰ ਹੈ ਜਦੋਂ ਸ਼ਹੀਦ ਊਧਮ ਸਿੰਘ ਜੀ ਨੇ ਮਾਈਕਲ ਓਡਵਾਇਰ ਨੂੰ ਕੈਕਸਟਨ ਹਾਲ ਦੇ ਵਿੱਚ ਗੋਲੀਆਂ ਮਾਰੀਆਂ ਸੀਗੀਆਂ। ਸੋ ਤੁਸੀਂ ਚਿਹਰੇ ਦਾ ਨੂਰ ਦੇਖ ਸਕਦੇ ਹੋ, ਇੱਕ ਪਾਸੇ ਹੱਥਕੜੀਆਂ ਲਗਾ ਕੇ ਲਿਜਾਇਆ ਜਾ ਰਿਹਾ ਹੈ ਤੇ ਦੂਸਰੇ ਪਾਸੇ ਸੂਰਮੇ ਦੇ ਚਿਹਰੇ ਦੇ ਉੱਪਰ ਹਾਸੀ ਹੈ। ਬੜੇ ਯਾਨੀ ਕਿ ਦਲੇਰਾਨਾ ਤਰੀਕੇ ਦੇ ਨਾਲ ਉਹ ਉੱਥੋਂ ਜਿਹੜਾ ਗ੍ਰਿਫਤਾਰ ਹੋਏ ਨੇ। ਤੇ ਹਾਲਾਂਕਿ ਉਹ ਭੱਜ ਵੀ ਸਕਦੇ ਸੀ, ਉਹਨਾਂ ਕੋਲੇ ਗੋਲੀਆਂ ਵੀ ਸੀ, ਇੱਕ ਚਾਕੂ ਵੀ ਸੀ, ਮੁਕਾਬਲਾ ਵੀ ਕਰ ਸਕਦੇ ਸੀ, ਉੱਥੋਂ ਉਹ ਨਿਕਲ ਕੇ ਵੀ ਆ ਸਕਦੇ ਸੀਗੇ, ਪਰ ਉਹਨਾਂ ਨੇ ਨਹੀਂ ਕੀਤਾ। ਉਹਨਾਂ ਨੇ ਜੋ ਕੀਤਾ ਉਹਨੂੰ ਸਿਰ ਮੱਥੇ ਖਿੜੇ ਚਿਹਰੇ ਦੇ ਨਾਲ ਕਬੂਲਿਆ ਤੇ ਅੱਜ ਪੂਰੀ ਦੁਨੀਆ ਉਹਨਾਂ ਦਾ ਨਾਂ ਜਾਣਦੀ ਹੈ। ਸੋ ਆਹ ਜਿਹੜੀ ਉਹ ਤਸਵੀਰ ਹੈ ਜੇਲ੍ਹ ਦੀ, ਜਿੱਥੇ ਉਹਨਾਂ ਨੂੰ 6 ਜੂਨ, ਯਾਨੀ ਕਿ 6 ਜੂਨ ਤੋਂ ਲੈ ਕੇ 31 ਜੁਲਾਈ 1940 ਤੱਕ ਰੱਖਿਆ ਗਿਆ। ਇਸੇ ਜੇਲ੍ਹ ਦੇ ਵਿੱਚ ਉਹਨਾਂ ਨੂੰ ਫਾਂਸੀ ਦਿੱਤੀ ਗਈ ਸੀ। ਇਹ ਪੈਟਨਵਿਲੇ ਜੇਲ੍ਹ ਦੀ ਫੋਟੋ ਹੈ, ਬਾਹਰੋਂ ਲਈ ਗਈ, ਜਿਹੜੀ ਕਿ ਲੰਡਨ ਦੇ ਵਿੱਚ ਹੈ, ਇੰਗਲੈਂਡ ਦੇ ਵਿੱਚ। ਸੋ ਇਹ ਦੋਸਤੋ ਸਾਡੇ ਉਸ ਸੂਰਮੇ ਦਾ ਮਾਣ ਮੱਤਾ ਜਿਹੜਾ ਇਤਿਹਾਸ ਆ, ਜਿਹਤੋਂ ਅਸੀਂ ਅੱਜ ਤੁਹਾਨੂੰ ਜਾਣੂ ਕਰਵਾਇਆ। ਸੋ ਦੋਸਤੋ, ਜਿਸ ਤਰ੍ਹਾਂ ਅਸੀਂ ਤੁਹਾਨੂੰ ਸ਼ਹੀਦ ਊਧਮ ਸਿੰਘ ਜੀ ਦਾ ਘਰ ਦਿਖਾਇਆ, ਉਸ ਤੋਂ ਬਾਅਦ ਮਿਊਜ਼ੀਅਮ ਦੇ ਵਿੱਚ ਲੈ ਕੇ ਆਏ ਹਾਂ। ਸੋ ਦੋਸਤੋ, ਇਹ ਉਹ ਨਾਯਾਬ ਯੋਧੇ ਨੇ ਸਾਡੇ, ਜਿਨ੍ਹਾਂ ਨੇ ਸਾਡੀ ਪੰਜਾਬੀਅਤ ਦਾ ਜਿਹੜਾ ਕੌਮ ਦਾ ਮਾਣ ਉੱਚਾ ਕੀਤਾ, ਅਣਖ ਕਾਇਮ ਰੱਖੀ ਹੈ। ਸੋ ਆਪਣਾ ਸਾਰਾ ਕੁਝ ਦਾਅ ਤੇ ਲਾ ਕੇ ਇਹਨਾਂ ਨੇ ਪੰਜਾਬੀਅਤ ਦੀ ਜਿਹੜੀ ਅਣਖ ਨੂੰ ਜਿੰਦਾ ਰੱਖਿਆ। ਤੇ ਸਾਡੇ ਜਿਹੜੇ ਸ਼ਹੀਦ ਊਧਮ ਸਿੰਘ ਜੀ ਨੇ, ਸੋ ਇਹ ਜਿਹੜੀ ਤੁਸੀਂ ਕਿਤਾਬ ਵਾਲੀ ਤਸਵੀਰ ਉਹਨਾਂ ਦੀ ਬੜੀ ਦੇਖੀ ਹੈ, ਤੇ ਉਹ ਕਹਿੰਦੇ ਨੇ ਹੁੰਦੇ, ਕਹਿੰਦੇ 12 ਸਾਲ 'ਚ ਇਸ਼ਕ ਅਖੀਰ ਹੋਇਆ, 21 ਸਾਲ ਪਿੱਛੋਂ ਵੈਰੀ ਚੱਕ ਲਈਏ, ਜਿਹੜੇ ਡੱਬਾਂ ਦੇ ਵਿੱਚ ਲੱਗੇ ਅਸਲੇ ਉਹ ਕਿਤਾਬਾਂ ਵਿੱਚ ਵੀ ਰੱਖ ਲਈਏ। ਸੋ ਦੋਸਤੋ, ਇਹ ਜਿਹੜਾ ਵਾਕਿਆ ਨਾ ਬੜਾ ਹੀ ਰੌਚਕ ਹੈ, ਕਿਉਂਕਿ ਜਿਹੜੀ ਇਹ ਹੀਰ ਦੀ ਗੱਲ ਕੀਤੀ ਗਈ ਹੈ, ਇਸ਼ਕ ਦੀ ਗੱਲ ਕੀਤੀ ਗਈ ਹੈ, ਆਜ਼ਾਦੀ ਦੇ ਇਸ਼ਕ ਦੀ ਗੱਲ ਕੀਤੀ ਗਈ ਹੈ, ਕਿਉਂਕਿ ਸਰਦਾਰ ਊਧਮ ਸਿੰਘ ਜੀ ਨੇ ਜਿਹੜੇ, ਉਹਨਾਂ ਨੂੰ ਆਜ਼ਾਦੀ ਦੇ ਨਾਲ ਪਿਆਰ ਹੋ ਗਿਆ। ਸੋ ਇੱਕ ਦੇਖੋ, ਉਹਨਾਂ ਦੇ ਅੰਦਰ ਜਿਹੜੀ ਤਾਂਘ ਸੀਗੀ, ਉਹਨਾਂ ਦੇ ਅੰਦਰ ਜਿਹੜਾ ਬਦਲਾ ਲੈਣ ਦੀ ਭਾਵਨਾ ਸੀ, ਉਹ ਉਹਨਾਂ ਨੇ ਕਿੱਥੋਂ ਕੁ ਤੱਕ ਪਾਲ ਕੇ ਰੱਖੀ ਕਿ 21 ਸਾਲ ਬਾਅਦ ਜਾ ਕੇ ਵੀ ਉਹ ਆਪਣੀ ਜਿਹੜੀ ਪ੍ਰਤਿੱਗਿਆ ਉਹਨਾਂ ਨੇ ਲਈ ਸੀ, ਆਪਣਾ ਜਿਹੜਾ ਉਹਨਾਂ ਨੇ ਮਨ ਦੇ ਵਿੱਚ ਠਾਣਿਆ ਸੀ ਕਿ ਹਾਂ ਮੈਂ ਬਦਲਾ ਲੈਣਾ, ਤਾਂ ਉਹ ਲੈ ਕੇ ਹਟੇ। ਸੋ ਉਸ ਤੋਂ ਬਾਅਦ ਵਿੱਚ ਉਹ ਜਿਹੜੇ ਕਿਤਾਬਾਂ ਵਾਲੀ ਗੱਲ ਹੈ, ਉਹ ਕਿਤਾਬ ਜਦੋਂ ਉਹ ਕੈਂਗਸਟਨ ਹਾਲ ਦੇ ਵਿੱਚ ਦਾਖਲ ਹੁੰਦੇ ਨੇ ਤਾਂ ਉਹ ਆਪਣੇ ਹੱਥ ਦੇ ਵਿੱਚ ਇੱਕ ਕਿਤਾਬ ਲੈ ਕੇ ਜਾਂਦੇ ਨੇ, ਕਿਉਂਕਿ ਚੈਕਿੰਗ ਹੁੰਦੀ ਹੋਊਗੀ, ਸਿਕਿਉਰਿਟੀ ਹੋਊਗੀ, ਤਾਂ ਉਹ ਅਸਲਾ ਸਿੱਧਾ ਤਾਂ ਲਿਜਾ ਨਹੀਂ ਸਕਦੇ ਸੀ। ਉਹਨਾਂ ਨੇ ਕਿਤਾਬ ਨੂੰ ਦੇ ਪੰਨਿਆਂ ਨੂੰ ਵਿੱਚੋਂ ਕੱਟਿਆ ਤੇ ਵਿੱਚ ਪਿਸਤੌਲ ਛੁਪਾ ਕੇ ਉਹ ਅੰਦਰ ਲੈ ਕੇ ਗਏ। ਸੋ ਇਹ ਵੀ ਬੜੀ ਦਿਮਾਗ ਦੀ ਗੱਲ ਹੈ, ਕਮਾਲ ਦੀ ਗੱਲ ਹੈ ਕਿ ਕਿਸ ਤਰ੍ਹਾਂ ਉਹ ਆਪਣਾ ਇੱਕ ਹਥਿਆਰ ਲੈ ਕੇ ਅੰਦਰ ਪਹੁੰਚੇ, ਜਿੱਥੇ ਚਿੜੀ ਵੀ ਪਰ ਨਹੀਂ ਸੀ ਮਾਰ ਸਕਦੀ। ਸੋ ਇਹਨਾਂ ਦੇ ਬਦੌਲਤ ਹੀ ਸਾਡਾ ਜਿਹੜਾ ਪੰਜਾਬੀਆਂ ਦਾ ਜਿਹੜਾ ਮਾਣ ਹੈ, ਉਹ ਪੂਰੀ ਦੁਨੀਆ ਦੇ ਵਿੱਚ ਕਾਇਮ ਹੈ, ਪੰਜਾਬੀਅਤ ਦੀ ਜਿਹੜੀ ਗੱਲ ਹੁੰਦੀ ਹੈ। ਕਿ ਇਸੇ ਤਰ੍ਹਾਂ ਹੀ ਨਿੱਤ ਨਵੀਆਂ ਜਾਣਕਾਰੀਆਂ ਲੈਣ ਦੇ ਲਈ ਜਾਂ ਸਾਡੇ ਹੋਰ ਇਹ ਕੌਮੀ ਯੋਧੇ ਜਾਂ ਕੌਮੀ ਜਿਹੜੇ ਕਲਾਕਾਰ ਨੇ ਜਾਂ ਕੌਮੀ ਅਣਖੀ ਯੋਧੇ ਨੇ, ਉਹਨਾਂ ਦੀਆਂ ਜਾਣਕਾਰੀਆਂ ਨੂੰ ਲੈਣ ਦੇ ਲਈ, ਉਹਨਾਂ ਦੇ ਜਿਹੜੇ ਜੀਵਨ ਬਾਰੇ ਜਾਣਨ ਦੇ ਲਈ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰੋ ਤੇ ਸਾਡੇ ਚੈਨਲ ਦੇ ਨਾਲ ਵੱਧ ਤੋਂ ਵੱਧ ਜੁੜੋ। ਸੋ ਆਪ ਸਭ ਦਾ ਬਹੁਤ ਬਹੁਤ ਧੰਨਵਾਦ।